budhlada ਤੋਂ ਇੱਕ ਵੱਡੀ ਕਾਰਵਾਈ ਸਾਹਮਣੇ ਆਈ ਹੈ। budhlada ਪੁਲਿਸ ਨੇ ਸਫਲਤਾ ਹਾਸਲ ਕਰਦਿਆਂ ਹਰਿਆਣਾ ਦੇ ਸੁਖਚੈਨ ਪਿੰਡ ਦੇ ਰਹਿਣ ਵਾਲੇ ਰਾਮਬਖਸ਼ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਦੇ ਮੁਤਾਬਕ ਗ੍ਰਿਫਤਾਰ ਕੀਤੇ ਗਏ ਵਿਅਕਤੀ ਦੇ ਕਬਜ਼ੇ ਤੋਂ ਤਿੰਨ ਅਸਲੇ ਬਰਾਮਦ ਕੀਤੇ ਗਏ ਨੇ। ਜਾਣਕਾਰੀ ਮਿਲੀ ਹੈ ਕਿ ਰਾਮਬਖਸ਼ ਸਿੰਘ ਦਾ ਬੰਬੀਹਾ ਗੈਂਗ ਨਾਲ ਸਿੱਧਾ ਸੰਬੰਧ ਹੈ। ਦੱਸਿਆ ਜਾ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਇਹ ਵਿਅਕਤੀ ਹਰਿਆਣਾ ਵਿੱਚ ਵੀ ਅਪਰਾਧਕ ਘਟਨਾਵਾਂ ਵਿੱਚ ਸ਼ਾਮਲ ਰਿਹਾ ਹੈ ਅਤੇ ਇਸ ਦੇ ਖਿਲਾਫ ਉੱਥੇ ਤਿੰਨ ਵੱਖ-ਵੱਖ ਐਫਆਈਆਰਾਂ ਦਰਜ ਨੇ। ਰਾਮਬਖਸ਼ ਸਿੰਘ ਕੁਝ ਸਮੇਂ ਤੋਂ ਭਗੌੜਾ ਅਤੇ ਵਾਂਟਡ ਚੱਲ ਰਿਹਾ ਸੀ, ਜਿਸ ਕਰਕੇ ਪੁਲਿਸ ਦੀਆਂ ਕਈ ਟੀਮਾਂ ਇਸ ਦੀ ਤਲਾਸ਼ ਵਿੱਚ ਲੱਗੀਆਂ ਹੋਈਆਂ ਸਨ। budhlada ਪੁਲਿਸ ਵੱਲੋਂ ਕੀਤੀ ਗਈ ਇਹ ਕਾਰਵਾਈ ਗੈਂਗਸਟਰ ਮੂਵਮੈਂਟ ਦੇ ਖਿਲਾਫ ਇੱਕ ਵੱਡਾ ਝਟਕਾ ਮੰਨੀ ਜਾ ਰਹੀ ਹੈ।
ਕੱਲ੍ਹ ਸਾਡੀ ਮਾਨਸਾ ਪੁਲਿਸ ਦੇ ਹੇਠ ਜਿਹੜਾ ਸਾਡੀ ਸਬ ਡਿਵੀਜ਼ਨ budhlada 'ਚ ਇੱਕ ਗੁਰਗਾ ਜਿਹੜਾ ਬੰਬੀਹਾ ਗੈਂਗ ਦਾ, ਉਹ ਸਾਡੇ ਹੱਥ ਲੱਗਾ ਔਰ ਦੌਰਾਨੇ ਚੈਕਿੰਗ ਅੰਡਰ ਡੀਐਸਪੀ ਡੀ ਭਾਟੀ ਜੀ ਔਰ ਸਿਕੰਦਰ ਸਿੰਘ ਡੀਐਸਪੀ ਸਬ ਡਿਵੀਜ਼ਨ budhlada ਔਰ ਇਹਨਾਂ ਦੇ ਨਾਲ ਐਸਐਚਓ budhlada, ਇਹਨਾਂ ਨੇ ਜਦੋਂ ਇਹ ਚੈਕਿੰਗ ਦੇ ਦੌਰਾਨ ਸ਼ੱਕੀ ਦੇ ਵਿੱਚ ਇੱਕ ਬੰਦਾ ਜਿਹੜਾ ਸਾਡੇ ਜਿਹੜਾ ਇਸ ਗੁਰਗਾ ਜਿਹੜਾ ਬੰਬੀਹਾ ਗੈਂਗ ਦਾ ਜਿਹੜਾ ਹੱਥ ਲੱਗਾ, ਉਹਦਾ ਨਾਂ ਹੈਗਾ ਰਾਮ ਬਖਸ਼ ਉਰਫ ਬਖਸ਼ੀ, ਜਿਹੜਾ ਕਿ ਪਿੰਡ ਸੁਖਚੈਨ ਜ਼ਿਲ੍ਹਾ ਹਰਿਆਣੇ ਦਾ ਰਹਿਣ ਵਾਲਾ ਹੈ, ਜ਼ਿਲ੍ਹਾ ਸਿਰਸਾ ਹਰਿਆਣੇ ਦਾ। ਔਰ ਇਹਦੇ ਕੋਲੋਂ ਸਾਨੂੰ ਜਿਹੜਾ ਤਿੰਨ ਰਿਵਾਲਵਰ ਜਿਹੜੇ ਸਾਨੂੰ ਬਰਾਮਦ ਹੋਏ ਹੈ, ਇੱਕ ਦੇਸੀ ਕੱਟਾ ਹੈ ਔਰ ਦੋ 32 ਬੋਰ ਦੇ ਹੈ along with live rounds. ਔਰ ਜਿਹਦੀ ਪੁੱਛਗਿੱਛ ਤੋਂ ਸਾਨੂੰ ਜਿਹੜਾ ਇੱਕ ਤੇ ਇਹ ਫੜੇ ਅਸੀਂ ਔਰ ਇਹ ਪਤਾ ਲੱਗਾ ਕਿ ਕੁਝ ਦਿਨ ਪਹਿਲਾਂ ਇਹਨੇ ਹਰਿਆਣੇ ਦੇ ਵਿੱਚ ਹੀ ਬੜਾ ਗੁੜਾ ਥਾਣੇ ਦੇ ਏਰੀਏ ਵਿੱਚ, ਜ਼ਿਲ੍ਹਾ ਸਿਰਸਾ ਦੇ ਵਿੱਚ, ਹਰਿਆਣੇ 'ਚ, ਉੱਥੇ ਇਹਨੇ ਦੋ ਵਾਰਦਾਤਾਂ ਜਿੱਥੇ ਗੋਲੀ ਚਲਾਈ ਹੈ, ਉਹਦੇ ਵਿੱਚ ਉਹ ਇਹਨੇ ਕੀਤੀਆਂ ਨੇ। ਆਲਰੇਡੀ ਇੱਥੇ ਉੱਥੇ ਹਰਿਆਣੇ ਦੇ ਵਿੱਚ ਸਿਰਸਾ ਦੇ ਵਿੱਚ ਇੱਥੇ ਤਿੰਨ ਐਫਆਈਆਰਾਂ ਦਰਜ ਹੈ, ਜਿਹਦੇ 'ਚ ਇਹ ਹੁਣ ਭਗੌੜਾ ਔਰ ਵਾਂਟਡ ਸੀਗਾ ਔਰ ਇਹ ਸਾਡੇ ਹੱਥ ਲੱਗ ਗਿਆ। ਔਰ ਅਸੀਂ ਇਹਦਾ ਅੱਜ ਰਿਮਾਂਡ ਲੈ ਕੇ ਔਰ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ ਔਰ ਜੇ ਕੋਈ ਇੱਥੇ ਤੇ ਵੀ ਇਹਦਾ ਦਾ ਕੋਈ ਅੱਗੋਂ ਕੀ ਇਹਨਾਂ ਦੀ ਏਮ ਹੈ, ਉਹ ਵੀ ਅਸੀਂ ਪੂਰਾ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ। ਫਿਰ ਤੁਹਾਨੂੰ ਜੋ ਵੀ ਸਾਨੂੰ ਇੰਟਰੋਗੇਸ਼ਨ 'ਚ ਇਨਫੋਰਮੇਸ਼ਨ ਨਿਕਲੇਗੀ, ਜੋ ਹੋਰ ਰਿਕਵਰੀ ਹੁੰਦੀ ਹੈ ਤੇ ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ।
ਸਰ, ਹੋਰ ਕਿੰਨੇ ਕੁ ਮਾਮਲੇ ਦਰਜ ਹੈਗੇ ਜੀ ਇਸ ਤੇ?
ਇਹਦੇ ਉੱਤੇ ਟੋਟਲ 6 ਪਰਚੇ ਦਰਜ ਨੇ ਜੀ। ਔਰ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਕਿ ਬੰਬੀਹਾ ਗੈਂਗ ਦਾ ਮੈਂਬਰ ਹੈ, ਗੁਰਗਾ ਹੈ, ਔਰ ਸਾਨੂੰ ਇਹਦੀ ਤਹਿ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ ਤਾਂ ਕਿ ਕੋਈ ਇੱਥੇ ਵੀ ਕੋਈ ਇਹੋ ਜਿਹੀ ਕੋਈ ਮਨਸ਼ਾ 'ਚ ਕਿਉਂ ਇਹ ਘੁੰਮ ਰਿਹਾ ਸੀਗਾ, ਕੀ ਕਾਰਨ ਹੈ। ਉੱਥੇ ਤੇ ਵਾਂਟਡ ਹੀ ਸੀਗਾ, ਪਰ ਅਸੀਂ ਪੂਰਾ ਉਹਨਾਂ ਨਾਲ ਵੀ ਤਾਲਮੇਲ ਕਰਕੇ ਅਗਲੀ ਜਿਹੜੀ ਕਾਰਵਾਈ ਅਮਲ 'ਚ ਲਿਆਵਾਂਗੇ।